ਜਾਓ, ਸਦ ਬਲਿਹਾਰੈ ਜਾਉ ਤਿਨਾ ਕੈ ਸਦ ਬਲਿਹਾਰੈ ਜਾਉ, ਸਦ ਬਲ ਵਾਹ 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 ਸਦ ਬਲਿਹਾਰੈ ਜਾਉ ਤਿਨਾ ਕੈ ਸਦ ਬਲ। ਜੋ ਜਨ ਲੇ ਖਸਮ ਕਾ ਨਾਉ, ਜੋ ਜਨ ਲੇ ਖਸਮ ਕਾ ਨਾਉ, ਜੋ ਜਨ ਲੇ ਖਸਮ ਕਾ, ਵਾਹ ਵਾਹ, ਜੋ ਜਨ ਜੋ ਜਨ ਲੇ ਖਸਮ ਕਾ ਨਾਉ, ਜੋ ਜਨ ਲੇ ਖਸਮ ਕਾ ਨਾਉ, ਜੋ ਜਨ ਲੇ ਖਸਮ, ਜੋ ਜਨ ਲੇ ਸਦ ਬਲਿਹਾਰੈ ਜਾਉ ਤਿਨਾ ਕੈ ਸਦ ਬਲਿਹਾਰੈ ਜਾਉ, ਸਦ ਬਲਿਹਾਰੈ ਜਾਉ ਤਿਨਾ ਕੈ ਸਦ ਬਲਿਹਾਰੈ ਜਾਉ, ਸਦ ਵਾਹ ਵਾਹ ਸਦ ਬਲਿਹਾਰੈ। ਆਖੋ ਸਤਨਾਮ ਸ੍ਰੀ। ਕਿਹਨਾਂ ਤੋਂ ਸਦ ਬਲਿਹਾਰ ਜਾਣਾ? ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਉਹਨਾਂ ਦੇ ਹੱਥ ਵਿੱਚ ਖੇਪ ਚੜ੍ਹ ਗਈ। ਖੇਪ ਸਮਝਦੇ? ਬਹੁਤ ਵੱਡਾ ਖਜ਼ਾਨਾ ਮਿਲ ਜਾਣਾ ਕਿਸੇ ਚੀਜ਼। ਸੰਸਾਰ ਦੇ ਲੋਕਾਂ ਬਾਰੇ ਕਿਹਾ ਕਿ ਨਹੀਂ ਬਣਜਿਆ ਕੰਸੀ ਤੰਬ, ਕਿ ਨਹੀਂ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਉਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਭਾਈ ਸੰਸਾਰ ਦੀਆਂ ਤਲਬਾਂ ਛੁੱਟ ਗਈਆਂ, ਰੱਬ ਦਾ ਕੀਮਤੀ ਨਾਮ ਹੀਰਾ ਉਹਨਾਂ ਦੇ ਹੱਥ ਚੜ ਗਿਆ। ਔਰ ਉਹਨਾਂ ਬਾਰੇ ਫਿਰ ਪਾਤਸ਼ਾਹ ਕਹਿੰਦੇ ਭਾਈ ਉਹਨਾਂ ਕੋਲ ਜਾ ਕੇ ਕਰੋ ਵਪਾਰ। ਕਿਸ ਚੀਜ਼ ਦਾ? ਰੱਬ ਦੇ ਹੀਰੇ ਨਾਮ ਦਾ ਵਪਾਰ ਉਹਨਾਂ ਕੋਲ ਜਾ ਕੇ ਕਰੋ, ਜਿਹੜੇ ਪਹਿਲਾਂ ਉਸ ਚੀਜ਼ ਦੇ ਵਪਾਰੀ ਨੇ। ਤੁਸੀਂ ਕਿਸੇ ਸ਼ਹਿਰ ਵਿੱਚੋਂ, ਕਿਸੇ ਡਿਸਟ੍ਰਿਕਟ ਚੋਂ ਕੋਈ ਚੀਜ਼ ਸਟੇਟ ਤੋਂ ਖਰੀਦਣੀ ਹੈ ਤਾਂ ਕੰਪਨੀ ਉਸ ਸਟੇਟ ਵਿੱਚ ਆਪਣਾ ਡਿਸਟ੍ਰੀਬਿਊਟਰ ਬਿਠਾਉਂਦੀ ਹੈ ਕਿ ਫਲਾਨੇ ਡਿਸਟ੍ਰੀਬਿਊਟਰ ਕੋਲ ਜਾਓ, ਕੰਪਨੀ ਉਹਦੇ ਕੋਲ ਪਹਿਲਾਂ ਮਾਲ ਭੇਜਦੀ ਹੈ। ਇਦਾਂ ਯਾਦ ਰੱਖਿਓ, ਰੱਬ ਦੇ ਨਾਮ ਦੀ ਖੇਪ ਜਪਣ ਵਾਲੇ, ਸੇਵਾ ਸਿਮਰਨ ਵਾਲੇ ਸਾਧੂਆਂ ਕੋਲ ਆ ਗਈ। ਔਰ ਹਜ਼ੂਰ ਨੇ ਕਿਹਾ ਜਾਓ ਭਾਈ ਸੰਗਤ ਕਰੋ ਜਪਣ ਵਾਲਿਆਂ ਦੀ, ਉੱਥੋਂ ਤੁਹਾਨੂੰ ਵਪਾਰ ਮਿਲੇਗਾ।
ਹੁਣੇ ਆਪਾਂ ਉਹ ਬਚਨ ਪੜ੍ਹਿਆ, ਪੜ੍ਹੋ ਪਿਆਰ ਨਾਲ। ਹਜ਼ੂਰ ਕਹਿੰਦੇ ਜੇ ਤੂੰ ਇਹ ਵਪਾਰ ਕਰਨਾ, ਜਿਸ ਵਖਰ ਕੋ ਲੈਣ ਤੂੰ ਆਇਆ, ਕਿੱਥੋਂ ਮਿਲਣਾ? RAM ਨਾਮ ਸੰਤਨ ਘਰ ਪਾਇਆ। ਮਹਾਰਾਜ ਉੱਥੇ ਕੋਈ ਭੇਟਾ ਦੇਣੀ ਪੈਂਦੀ ਹੈ? ਆਪਾਂ ਸਾਰੇ ਉਹ ਜਗ੍ਹਾ ਤੇ ਆ ਕੇ ਬਹਿ ਗਏ ਜਿੱਥੇ ਹੁਣੇ ਵਪਾਰ ਹੋਣਾ। ਸਤਿਗੁਰੂ ਹਾਜ਼ਰ ਨੇ, ਜਪਣ ਵਾਲਿਆਂ ਦੀ ਸੰਗਤ ਹਾਜ਼ਰ ਹੈ, ਜਪਣ ਵਾਲਿਆਂ ਤੋਂ ਬਲਿਹਾਰ ਜਾਣ ਲਈ ਆਪਾਂ ਦਿਨ ਮਨਾਉਣ ਲਈ ਬੈਠੇ। ਹੁਣ ਇੱਥੇ ਭੇਟਾ ਕੀ ਲੱਗਣੀ, ਛੱਡਣਾ ਕੀ ਪੈਣਾ? ਹਜ਼ੂਰ ਕਹਿੰਦੇ ਸੁਣ ਫਿਰ, ਤਜ ਅਭਿਮਾਨ ਲਿਓ ਮਨ ਮੋਲ। ਪੜੋ, ਤਜ ਅਭਿਮਾਨ ਲੇਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਇੱਥੇ ਕੋਈ ਭੇਟਾ ਲੱਗਣੀ, ਮਨ ਦੇ ਕੇ ਰੱਬ ਮਿਲਣਾ। ਭਗਤ ਕਬੀਰ ਸਾਹਿਬ ਨੇ ਕਿਹਾ ਮੈਂ ਕੋਈ ਸੋਨਾ ਸੋਨਾ ਚੀਜ਼ਾਂ ਪੈਸੇ ਦੇ ਕੇ ਨਹੀਂ ਉਹ ਰੱਬ ਨੂੰ ਖਰੀਦਿਆ। ਜਿਹੜੀਆਂ ਚੀਜ਼ਾਂ ਦਾ ਦੁਨਿਆਵੀ ਚੀਜ਼ ਨਾਲ ਮੁੱਲ ਪੈ ਜਾਏ, ਯਾਦ ਰੱਖਿਓ ਉਹਨੂੰ ਕੋਈ ਵੱਧ ਪੈਸਾ ਦੇ ਕੇ ਵੀ ਖਰੀਦ ਸਕਦਾ। ਜਿਹਦਾ ਮੁੱਲ ਬਾਹਰੀ ਤੌਰ ਤੇ ਪੈਸੇ ਨਾਲ ਹੋਵੇ, ਉਹਦਾ ਮੁੱਲ ਕੋਈ ਵੱਧ ਵੀ ਤਾਰ ਸਕਦਾ। ਤੁਸੀਂ ਜ਼ਮੀਨ ਜਾਂ ਕੋਈ ਚੀਜ਼, ਕੋਈ ਗੱਡੀ ਇੰਨੇ ਲੱਖ ਦੀ ਲੈ ਲਈ, ਉਹ ਤੋਂ ਵੱਧ ਕੋਈ ਮੁੱਲ ਧਾਰ ਕੇ ਲੈ ਸਕਦਾ ਉਹ ਜ਼ਮੀਨ? ਪਰ ਭਗਤ ਕਬੀਰ ਸਾਹਿਬ ਨੇ ਕਿਹਾ ਰੱਬ ਨੂੰ ਮੈਂ ਮੁੱਲ ਖਰੀਦਿਆ, ਸੱਜਣੋਂ ਪੈਸੇ ਧਨ ਦੌਲਤ ਸੋਨੇ ਨਾਲ ਨਹੀਂ, ਆਪਣਾ ਮਨ ਦੇ ਕੇ ਮੁੱਲ ਖਰੀਦਿਆ। ਜਿਨ੍ਹਾਂ ਦੀ ਯਾਦ 'ਚ ਬੈਠੇ ਹੋ ਮਨ ਵੇਚ ਕੇ ਇਹ ਜਗ੍ਹਾ ਤੇ ਪਹੁੰਚੇ ਨੇ, ਮਨ ਵੇਚ ਕੇ। ਨਹੀਂ ਤੇ ਬਾਹਰੀ ਤੌਰ ਤੇ ਮੋਹ ਛੱਡਣਾ ਔਖਾ ਹੈ। ਆਪਾਂ ਆ ਗਏ ਇੱਥੇ ਦੋ ਚਾਰ ਦਿਨ, ਵਾਪਸੀ ਟਿਕਟ ਲੈ ਕੇ ਆਏ ਹੋ ਤੁਸੀਂ, ਕਿੰਨੇ ਦਿਨਾਂ ਬਾਅਦ ਜਾਣਾ, ਪਰਸੋਂ ਜਾਣਾ, ਚੌਥੇ ਜਾਣਾ, ਚੌਂ ਦਿਨਾਂ ਨੂੰ ਜਾਣਾ। ਤੇ ਸੱਜਣੋਂ ਮੋਹਰਿਓ ਫਿਰ ਜਿਹਨੇ ਵਪਾਰ ਕਰਾਉਣਾ ਉਹ ਇੱਕ ਵਾਰ ਕਹਿ ਦੇਵੇ ਹਫਤਾ ਕਰਾ ਲਓ, ਫਿਰ ਸੰਧੇ ਪੈ ਜਾਂਦੇ ਨੇ। ਪਰਿਵਾਰ ਛੱਡਣੇ, ਮੋਹ ਛੱਡਣਾ ਬਹੁਤ ਔਖਾ ਹੈ। ਇੱਕੋ ਚੀਜ਼ ਨਾਲ ਛੱਡਿਆ ਜਾਂਦਾ ਜਿਹਨੇ ਮਨ ਵੇਚ। ਉਹ ਆਪਾਂ ਸਿਰਫ ਗੱਲਾਂ ਕਰ ਸਕਦੇ, ਵੇਚਣਾ ਬਹੁਤ ਔਖਾ ਹੈ। ਇਹ ਤਾਂ ਗੁਰੂ ਦੀ ਨਜ਼ਰ ਹੋਵੇ, ਕਈ ਜਨਮਾਂ ਦਾ ਬੀਜਿਆ ਬੀਜ ਜਦੋਂ ਭਗਤੀ ਦਾ ਪੁੰਗਰਦਾ ਉਦੋਂ ਕੋਈ ਮਨ ਦੀ ਭੇਟਾ ਧਾਰ ਕੇ ਇਸ ਮੁਕਾਮ ਤੇ ਪਹੁੰਚਦਾ। ਐਵੇਂ ਆਪਾਂ ਕਹੀਏ ਅਸੀਂ ਵੀ ਐਂ ਕਰ ਲਾਂਗੇ, ਐਂ ਕਰ ਲਾਂਗੇ, ਇਹ ਬਾਹਰੀ ਤੌਰ ਤੇ ਕਹਿਣਾ ਸੌਖਾ ਹੈ, ਸੇਵਾ ਕਮਾਉਣੀ ਬਹੁਤ ਔਖੀ ਹੈ। ਜਿਨ੍ਹਾਂ ਕਮਾਈ ਉਹਨਾਂ ਬਾਰੇ ਹਜ਼ੂਰ ਕਹਿੰਦੇ ਮਨ ਦੇ ਕਿਉਂ ਨਹੀਂ ਮੁੱਲ ਖਰੀਦਿਆ। ਭਗਤ ਕਬੀਰ ਸਾਹਿਬ ਨੇ ਐਲਾਨ ਕੀਤਾ ਮੈਂ ਕੋਈ ਸੋਨਾ ਜਾਂ ਪੈਸਾ ਦੇ ਕੇ ਨਹੀਂ ਉਹ ਰੱਬ ਦਾ ਮੁੱਲ ਪਾਇਆ, ਮਨ ਵੇਚ ਕੇ ਖਰੀਦਿਆ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਮਨ ਦੇ ਕੇ ਰੱਬ ਨੂੰ ਮੁੱਲ ਖਰੀਦਿਆ। ਹੁਣ ਭੇਟਾ ਕੀ ਹੈ? ਜੇ ਵਪਾਰ ਕਰਨਾ ਉਹ ਜਗ੍ਹਾ ਤੇ ਆਪਾਂ ਬਹਿ ਗਏ, ਜਿੱਥੋਂ ਵਸਤੂ ਮਿਲਣੀ, ਜਿਸ ਵਖਰ ਕੋ ਲੈਣ ਤੂੰ ਆਇਆ, ਉਹ ਵਪਾਰ ਰਾਮ ਨਾਮ ਸੰਤਨ ਘਰ ਪਾਇਆ। ਭੇਟਾ ਕੀ ਹੈ? ਤਜ ਅਭਿਮਾਨ, ਆਪਣੇ ਮਨ ਦਾ ਅਭਿਮਾਨ ਛੱਡੀ। ਇਹ ਨਾ ਅਭਿਮਾਨ ਆ ਜਾ ਕਿ ਮੈਂ ਇੰਨੇ ਬੰਦੇ ਲੈ ਕੇ ਆਇਆ, ਸਾਡੀ ਕਣਕ ਇੰਨੀ ਆਉਂਦੀ ਹੈ ਛੇ ਮਹੀਨਿਆਂ ਬਾਅਦ, ਅਸੀਂ ਪੈਸੇ ਇੰਨੇ ਦੇਈਦੇ ਨੇ, ਬਸ ਫਿਰ ਰਹਿ ਗਿਆ ਪਿੱਛੇ। ਤਜ ਅਭਿਮਾਨ ਲੇਹੋ ਮਨ ਮੋਲ, ਰਾਮ ਨਾਮ ਹਿਰਦੇ ਮੈਂ ਤੋਲ। ਫਿਰ ਕੀ ਮਿਲਣਾ? ਲਾਦ ਖੇਪ ਸੰਤੈ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਕਹਿੰਦੇ ਭਾਈ ਸੰਤ ਜਨਾਂ ਦੀ ਚਾਲ ਤੇ ਤੁਰੀ, ਮਨ ਵੇਚ ਦੇਈ। ਮਨ ਵੇਚਣਾ ਪੈਂਦਾ, ਇੱਥੇ ਮਨ ਦਾ ਅਭਿਮਾਨ ਛੱਡਣਾ ਪੈਂਦਾ। ਜੇ ਰੰਚਕ ਮਾਤਰ ਵੀ ਕਿਸੇ ਚੀਜ਼ ਦਾ ਅਭਿਮਾਨ ਆ ਗਿਆ ਕਿ ਮੈਂ ਆ ਕੀਤਾ, ਮੈਂ ਆ ਕਰ ਰਿਹਾ, ਬਸ ਫਿਰ ਪਿੱਛੇ ਰਹਿ ਜਾਂਗੇ। ਤਾਈਓ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਇੱਥੇ ਇੱਕੋ ਹੀ ਭੇਟ ਹੈ, ਮਨ ਦਾ ਅਭਿਮਾਨ ਆਪਾ ਤਿਆਗਣਾ ਪੈਂਦਾ। ਜੇ ਤੂੰ ਸੇਵਕ ਬਣਨਾ, ਫਿਰ ਸੁਣੋ, ਗੁਰ ਕੇ ਗ੍ਰਹਿ ਸੇਵਕ ਜੋ ਰਹੈ। ਪੜੋ, ਗੁਰ ਕੇ ਗ੍ਰਹਿ ਸੇਵਕ ਜੋ, ਗੱਜ ਕੇ ਪੜੋ ਬੀਬੀਓ। ਜੇ ਤਾਂ ਪੜੋਗੇ ਬਾਣੀ ਨਾਲ, ਫਿਰ ਤਾਂ ਚਿੱਤ ਰਹਿਣਾ ਕਥਾ ਕੀਰਤਨ 'ਚ, ਨਹੀਂ ਤਾਂ ਫਿਰ ਧਿਆਨ ਉੱਧਰ ਹੀ ਰਹਿੰਦਾ ਵੀ ਲੰਗਰ 'ਚ ਕੀ ਚੱਲਦਾ। ਲੰਗਰ ਸਾਹਿਬ ਆਏ ਹੋ ਤੁਸੀਂ, ਧਿਆਨ ਲੰਗਰ ਵੱਲ ਨਾ ਰੱਖਿਓ। ਤਾਈਓ ਮਹਾਪੁਰਸ਼ਾਂ ਨੇ ਜੱਗ ਤੋਰਿਆ ਵੀ ਕਿਤੇ ਉਸ ਲੰਗਰ ਵੱਲ ਹੀ ਧਿਆਨ ਨਾ ਰਹਿ ਜਾਏ, ਆ ਵੀ ਆਪਾਂ ਛਕੀਏ ਜਿਹੜਾ ਅੱਗੇ ਚੱਲੇ। ਪੜੋ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹਿ, ਆਪਸ ਕਾ ਕਰ ਕਛ ਨਾ ਜਨਾਵੇ, ਮਨ ਦੇ ਰਾਮ ਲਿਆ ਹੈ ਮੋਲ। ਆਪਾ ਦੇਣਾ ਪੈਂਦਾ। ਆਪਸ ਕੋ ਕਰ ਕਛ ਨਾ ਜਨਾਵੇ, ਹਰ ਹਰ ਨਾਮ ਹਿਰਦੈ ਸਦ ਧਿਆਵੇ, ਮਨ ਵੇਚੈ ਸਤਿਗੁਰ ਕੈ ਪਾਸ, ਤੇ ਸੇਵਕ ਕੇ ਕਾਰਜ ਰਾਸ। ਇੱਥੇ ਮਨ ਦਾ ਅਭਿਮਾਨ ਤਿਆਗਣਾ ਪੈਂਦਾ। ਕਿਸੇ ਸਾਧੂ ਕੋਲ ਕੋਈ।